ਪੰਜਾਬੀਆਂ ਨੇ ਗੋਰੇ ਨੂੰ ਕਰਵਾਈ ਪੰਜਾਬੀ ਦੀ ਆਈਲੈਟਸ, ਵਿਆਹ ਵਿੱਚ ਕਰਨ ਲਾ ਦਿੱਤਾ ਆਹ ਕੰਮ, ਬਰਾਤੀ ਵੀ ਹੋ ਗਏ ਹੈਰਾਨ। ਅਕਸਰ ਹੀ ਹੁਣ ਤੱਕ ਪੰਜਾਬੀ ਅੰਗਰੇਜ਼ੀ ਦੀ ਆਈਲੈਟਸ ਕਰਕੇ ਬਾਹਰਲੇ ਮੁਲਕਾਂ ਵਿੱਚ ਜਾਂਦੇ ਸੀ, ਪਰ ਹੁਣ ਬਾਹਰਲੇ ਮੁਲਕਾਂ ਵਿੱਚ ਜਾ ਕੇ ਪੰਜਾਬੀ ਗੋਰਿਆਂ ਨੂੰ ਪੰਜਾਬੀ ਦੀ ਆਈਲੈਟਸ ਕਰਵਾ ਰਹੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਹੈ ਅਤੇ ਇੱਕ ਗੋਰਾ baind vaja ਵਾਲੀ ਡਰੈਸ ਪਾ ਕੇ ਸਪੀਕਰ ਵਿੱਚ ਕੁਝ ਬੋਲ ਰਿਹਾ ਹੈ। ਦਰਅਸਲ ਇਹ ਇੱਕ ਪੰਜਾਬੀ ਪਰਿਵਾਰ ਦਾ ਵਿਆਹ ਹੈ ਅਤੇ ਇਸ ਪਰਿਵਾਰ ਨੇ ਬਰਾਤ ਦੇ ਸਵਾਗਤ ਲਈ ਗੋਰੇ ਕੋਲੋਂ ਪੰਜਾਬੀ ਵਿੱਚ ਗੀਤ ਗਵਾਇਆ ਅਤੇ ਗੋਰਾ ਵੀ ਬਹੁਤ ਹੀ ਵਧੀਆ ਪੰਜਾਬੀ ਬੋਲ ਰਿਹਾ ਹੈ, ਜਿਵੇਂ ਕਿ ਇਸ ਨੂੰ ਕਿਸੇ ਨੇ ਪੰਜਾਬੀ ਦੀ ਆਈਲੈਟਸ ਕਰਵਾਈ ਹੋਵੇ। ਤੁਸੀਂ ਵੀ ਸੁਣੋ ਗੋਰੇ ਦਾ ਪੰਜਾਬੀ ਗੀਤ। ਸੋ ਪੰਜਾਬੀ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ ਕਮੈਂਟਾਂ ਵਿੱਚ ਪੰਜਾਬੀ ਲਿਖ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।